ਉਹਦਾ ਕਰਦੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਨਗ ਆ, ਜਿਨ੍ਹਾਂ ਚੋਂ ਇੱਕ ਸੂਆ ਸਵਾਇਆ ਤੇ ਦੋ ਗੱਭਣ, ਤਿੰਨੇ ਹੀ ਚੰਗੇ ਆ, ਵਜਨ ਵਾਲੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾ ਵੀਰੇ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ, ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ।
ਠੀਕ ਹੈ ਵੀਰੇ, ਸੂਈ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਸੂਈ ਆ?
ਸੂਆ ਵੀਰੇ ਦੂਜਾ ਸੂਈ ਆ, ਜਰਸੀ ਦਾ ਕ੍ਰਾਸ ਆ, ਜਿਵੇਂ ਆਪਾਂ ਕਹਿ ਦਿੰਦੇ ਆ ਕਾਲੇ ਰੰਗ 'ਚ ਜਰਸੀ ਆ ਜਾਂਦੀ ਆ, ਬੱਚਾ ਜਰਸੀ ਆ ਮਗਰ ਕਾਲੀ ਜਰਸੀ।
ਠੀਕ ਠੀਕ ਹੈ ਜੀ, ਠੀਕ ਹੈ ਵੀਰੇ। ਤੇ ਕਦੋਂ ਸੂਈ ਹੈ ਜੀ?
ਇਹ ਅਠਾਈ ਦੀ ਰਾਤ ਨੂੰ ਸੂਈ ਆ ਬਾਈ,
ਅੱਜ ਤਰੀਕ ਹੋ ਗਈ ਤਿੰਨ, ਦੋ ਦੋ ਹੋ ਗਈ ਜੀ, ਤਿੰਨ, ਤੀਜਾ ਦਿਨ ਅੱਜ।
ਨਾ ਦੋ ਹੋ ਗਈ ਅੱਜ। ਹਾਂ ਹਾਂ ਤੀਜਾ ਦੂਜਾ ਸਹੀ ਮੈਨੇ ਚ।
ਠੀਕ ਹੈ ਜੀ, ਬੱਚਾ ਕੀ ਹੈ ਜੀ?
ਹਾਂ ਇਹਦੇ ਮਗਰ ਬੱਚੀ ਆ ਬਾਈ, ਬੱਚੀ ਬਹੁਤ ਚੰਗੀ ਆ।
ਠੀਕ ਹੈ, ਜੇਰ ਦੀ ਸਾਫ ਹੈ ਜੀ।
ਹਾਂ ਜੇਰ ਦੀ ਵੀਰੇ ਕਚਰਾ ਵੀ ਛੱਡ ਜੇ, ਗਾਂ ਪਾ ਕੇ ਵਾਪਸ ਛੱਡ ਜੇ, ਆਪਾਂ ਨੂੰ ਇੰਨੀ ਗਰੰਟੀ ਆ ਜੇਰ ਦੀ।
ਕਿੰਨਾ ਬੋਲਾ ਤਿਆਰ ਹੈ ਜੀ?
ਵੀਰੇ ਬਾਰਾਂ ਤੇਰਾਂ ਕਿਲੋ ਬੋਲਾ ਹੋਊ ਇਹਦੇ ਥੱਲੇ ਹੁਣ ਤਿਆਰ, ਚਾਰ ਡੰਗ ਚੋਲੇ ਆਪਾਂ ਨੂੰ ਕੋਈ ਚੱਕਰ ਨਹੀਂਗਾ।
ਜੋਕ ਕੇ ਦੇ ਦਾਂਗੇ ਜੀ। ਥਣਾ ਦੀ ਡਨ ਹੈ ਜੀ।
ਥਣਾ ਦੀ ਆਈ ਆ ਕੋਈ ਚੱਕਰ ਨਹੀਂ, ਆਈ ਬਹਿ ਜਾ ਥੱਲੇ ਲੈ, ਕੋਈ ਵਾਸਤਾ ਨਹੀਂਗਾ।
ਠੀਕ ਹੈ ਜੀ, ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਯਾਰ ਅਠਾਰਾਂ ਉੱਨੀ ਕਿਲੋ ਦੱਸਿਆ ਉਹਨਾਂ ਨੇ ਪਲੂਣ ਦਾ।
ਠੀਕ ਹੈ ਜੀ, ਲਓ ਜੀ ਕਰੋ ਚੈੱਕ,
ਹੂੰ ਚਵਾਈ ਬਹੁਤ ਮੋਟੀ ਆ, ਕੋਈ ਐ ਨਹੀਂ ਗੱਲ ਆ।
ਚਵਾਈ ਦੀ ਓਕੇ ਹੈ ਜੀ। ਲਓ ਜੀ ਹੁਣ ਕਰੋ ਚੈੱਕ, ਓਕੇ ਵੀਰੇ।
ਚਵਾਈ ਦਾ ਵੀਰੇ ਰੂੰ ਵਰਗੀ ਆ, ਕੋਈ ਜਵਾਕ ਵੀ ਬਹਿ ਜੇ ਉਹ ਵੀ ਚੋਰੂਗਾ।
ਠੀਕ ਹੈ ਜੀ, ਤੋੜ ਕੇ ਦਿਖਾ ਦੀ ਵੀਰੇ। ਬਾਰਾਂ ਤੋਂ ਤੇਰਾਂ ਕਿਲੋ ਨੈਟ ਬੋਲਾ ਤਿਆਰ ਹੋਊਗਾ, ਬੱਚਾ ਮਗਰ ਵੱਛੀ ਮਿਲ ਜਾਣੀ ਆ। ਜੇਰ ਦੀ ਬਾਈ ਕਹਿੰਦਾ ਜੇ ਕਣ ਵੀ ਸੱਟ ਗਈ ਆਪਾਂ ਬੈਠੇ ਆ ਜੀ।
ਬਾਈ ਸਣੇ ਕਿਰਾਇਆ ਦੇਵਾਂਗੇ, ਪੈਸੇ ਤਾਂ ਮੋੜਨੇ ਹੀ ਮੋੜਨੇ ਆ, ਕਿਰਾਇਆ ਵੀ ਨਾਲ ਦੇਵਾਂਗੇ ਗੱਡੀ ਦਾ, ਜਿੰਨੀ ਵਾਟ ਮਰਜ਼ੀ ਗਈ ਹੋਵੇ ਗਾਂ।
ਠੀਕ ਹੈ, ਕਿਰਾਇਆ ਵੀ ਨਾਲ ਦੇਵਾਂਗੇ ਜੀ। ਥਣਾ ਤੋਂ ਥੱਲੇ ਬਹਿ ਕੇ ਬਾਈ ਕਹਿੰਦਾ ਉੱਠਦਾ ਨਹੀਂ, ਸੋਹਣਾ ਫਿਟਨੈਸ ਵਾਲਾ ਹਵਾਨਾ, ਵਜਨ ਵਜੂਦ ਵਾਲੀ ਆ, ਕੋਈ ਐ ਨਹੀਂ ਵੀਰੇ ਲਿੱਸੀ ਨਹੀਂ ਫਿੱਕੀ ਨਹੀਂ। ਬਾਕੀ ਜਰਸੀ ਚ ਪੈ ਜਾਂਦੀ, ਗਰਮੀਆਂ ਦਾ ਤੋਹਫਾ।
ਬਾਈ ਇੱਕ ਆ ਕਹਿਣ ਦੀ ਗੱਲ ਹੁੰਦੀ ਆ, ਜਿਹੜਾ ਬੰਦਾ ਸੌਦਾ ਕਰਨ ਉਹਨੂੰ ਪਰਚੀ ਵੀ ਦਿਖਾ ਦੇਂਗੇ ਆਪਾਂ। ਬੌਲੇ ਦੀ ਤਰਵੰਜਾ ਰੁਪਏ ਲੱਗਦਾ ਇਹਦਾ ਬੌਲਾ ਹੁਣ ਹਿਸਾਬ ਲਾ ਲਾ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਬਾਕੀ ਥਣਾ ਦੇ ਸਾਈਜ਼ ਵੀ ਸੋਹਣੇ ਆ, ਕੈਪ ਤੇ ਲੱਗੇ ਆ, ਚੰਗੀ ਆ ਵੈੜ, ਦੁੱਧ ਵਾਲਾ ਨਾਗਾ ਅਠਾਰਾਂ ਉੱਨੀ ਕਿਲੋ ਮਾਲਕਾਂ ਨੇ ਕਹਿ ਕੇ ਦਿੱਤਾ, ਹੱਕ ਦੀ ਆ।
ਮਈਆਂ 'ਚ ਪਈ ਜਾਊ ਦੁੱਧ, ਕੋਈ ਐ ਨਹੀਂ ਕਿ ਵੀ ਗਾਈਆਂ 'ਚ ਪਊ ਤਰਵੰਜਾ ਰੁਪਏ। ਹਾਂ ਬਾਈ ਇੰਨਾ ਹੀ ਮੰਨ ਕੇ ਲੈ ਲਵੇ ਕੋਈ, ਮੰਨ ਕੇ ਚੱਲ ਸੇਵਾ ਵੱਧ ਹੋਈ ਤਾਂ ਵੱਧ ਚੱਲੂਗਾ, ਨਹੀਂ ਅਠਾਰਾਂ ਉੱਨੀ ਕਿਲੋ ਦੀ ਤਾਂ ਆਪਾਂ ਗਾਰੰਟੀ ਵੀ ਲੈ ਲਾਂਗੇ।
ਸਹੀ ਗੱਲ ਹੈ ਜੀ। ਠੀਕ ਆ ਵੀਰੇ, ਨਗ ਵੀ ਵੀਰੇ ਨਾਲ ਫ੍ਰੀ ਮਿਲ ਜਾਣਾ, ਨਹੀਂ ਤੁਹਾਨੂੰ ਪਤਾ ਪੱਚੀ ਤੀਹ ਹਜ਼ਾਰ ਦੀ ਵੱਛੀ ਮਿਲਦੀ ਆ।
ਹਾਂ ਬਾਕੀ ਸਾਫ ਬਹੁਤਾ, ਜਾਨ ਵਜਣ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ ਲੈ, ਜਿੱਧਰ ਦੀ ਮਰਜ਼ੀ ਬੈਠੀ ਜਾ, ਭਲਾ ਦੋ ਜਣੇ ਬਹਿ ਕੇ ਚੋਰਣ।
ਲਓ ਜੀ ਚੈੱਕ ਕਰੋ। ਠੀਕ ਆ ਵੀਰੇ, ਤੇ ਡਿਮਾਂਡ ਜੀ ਇਹਦੀ
ਡਿਮਾਂਡ ਵੀਰੇ ਬਾਹਠ ਹਜ਼ਾਰ ਚੋਂ ਮਾਣ ਤਾਣ ਕਰ ਦਿਆਂਗੇ, ਮਾਣ ਤਾਣ ਕਰ ਦਿਆਂਗੇ ਕੋਈ।
ਹੋ ਜੂ ਜਾਇਜ਼ ਡਿਮਾਂਡ ਆ ਜੀ, ਬਾਹਠ ਹਜ਼ਾਰ ਰੁਪਏ ਚੋਂ ਮਾਨ ਤਾਨ ਕਰ ਦਾਂਗੇ।
ਹਾਂ
ਚੰਗੀ ਆ ਵੈੜ ਵੀਰੇ, ਕੋਈ ਐ ਨਹੀਂ ਮਾੜੀ ਮੋਟੀ ਚੀਜ਼ ਆ ਜੀ। ਤੇ ਅੱਗੇ ਵੀਰੇ ਆ ਗਿਆ ਨਗ ਦੋ ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜੇ ਹੀ ਆ ਵੀਰੇ, ਇਹਦੇ ਦਿਨ ਹਜੇ ਪਏ ਆ ਛੇ ਤੋਂ ਸੱਤ ਦਿਨ ਲੈ ਜੂਗੀ ਇਹ ਬੈੜ।
ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ? ਇਹ ਵੀ ਜਰਸੀ ਟਾਈਪ ਹੀ ਪੈ ਜਾਂਦੀ ਹੈ।
ਹਾਂ ਜਰਸੀ ਟਾਈਪ ਆ, ਸੀਲ ਠੰਡੀ ਇਹ ਵੀ ਬਹੁਤ ਆ ਲੈ ਜਿੱਧਰ ਦੀ।
ਠੀਕ ਆ, ਆ ਵੈਸੇ ਹੀ ਆ ਟੈਮਕਣੇ ਜੇ ਉਹ ਉਦਾਂ ਹੀ ਆ ਜਾਂਦੇ ਆ ਜੀ।
ਹਾਂ ਵੀਰੇ ਇਹਦੇ ਤਾਂ ਮੂੰਹ ਵੀ ਹੈ ਨਹੀਂ ਲੈ। ਹਾਂ ਝੂਟੀ ਆ, ਕੋਈ ਚੱਕਰ ਨਹੀਂ, ਮੂੰਹ ਹੀ ਹੈ ਨਹੀਂਗਾ।
ਠੀਕ ਆ ਜੀ, ਦੁੱਧ ਚ ਕਿੰਨਾ ਕੁ ਪਾਜੂ?
ਦੁੱਧ ਵੀਰੇ ਉੱਨੀ ਕਿਲੋ ਦੱਸਦਾ ਜਿਹੜੇ ਬੰਦੇ ਕੋਲੋਂ ਲਈ ਆ ਆਪਾਂ, ਕੋਈ ਮੰਨ ਕੇ ਚੱਲ ਗੱਭਣ ਆ, ਕੋਈ ਪੰਦਰਾਂ ਮੰਨ ਕੇ ਲੈ ਲਵੇ, ਅਠਾਰਾਂ ਮੰਨ ਕੇ ਲੈ ਲਵੇ, ਕੋਈ ਚੱਕਰ।
ਠੀਕ ਆ ਜੀ, ਪਰ ਚੰਗੀ ਆ ਵੈੜ ਇਹ।
ਹਾਂ ਜਿੰਨੀ ਹੈਗੀ ਆ ਵੀਰੇ ਸਾਫ ਆ, ਚਾਰੂ ਚੂਰੂ ਬਥੇਰੀਆਂ, ਕੋਈ ਐ ਨਹੀਂਗਾ ਲੱਤਾਂ ਛੜਾਂ ਵਾਲਾ
ਸਹੀ ਗੱਲ ਆ ਜੀ। ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਆ, ਛੋਟਾ ਜਿਹਾ ਕੰਨ ਆ, ਵਜਨ ਵਜੂਦ ਵੀ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਛੋਟੇ ਛੋਟੇ ਟੈਮਕਣੇ ਜੇ ਵੈਸੇ ਹੀ ਆ ਜਾਂਦੇ ਹੁੰਦੇ ਆ, ਦੁੱਧ ਵਾਲੇ ਨਗ ਦੇ ਹੀ ਹੁੰਦੇ ਆ। ਬਾਕੀ ਸੰਭੀ ਪਲੀ ਵੀ ਚੰਗੀ ਆ, ਕੋਈ ਆਏ ਨਹੀਂ ਲਿੱਸੀ ਨਹੀਂ ਫਿੱਕੀ।
ਬਾਈ ਊਂ ਵੀ ਠੰਡੀਆਂ, ਕੋਈ ਲੱਤਾਂ ਮਾਰਨ ਵਾਲਾ ਕੰਮ ਹੈ ਨਹੀਂ ਗਾ ਵੀ ਭਲਾ ਜਵਾਕ ਬੈਠੀ ਜਾਣ ਦਾ।
ਠੀਕ ਆ ਜੀ, ਲਓ ਜੀ ਕਰੋ ਚੈੱਕ।
ਲੈ ਠੰਡੀਆਂ ਯਾਰ, ਮੇਨ ਗੱਲ ਹੈ ਦੁੱਧ ਦਾ ਚੱਲ ਕਿਲੋ ਖੰਡ ਪਸ਼ੂ ਘੱਟ ਵੀ ਦੇ ਦੇਵੇ, ਲੱਤਾਂ ਛੜਾਂ ਵਾਲਾ ਕੰਮ ਹੈ।
ਚਮਕ ਦਮਕ ਵਾਲੀ ਆ ਊਂ ਵੀ ਵੈਸੇ ਵੀ ਬੱਚੀ ਅੰਗ, ਕੋਈ ਗਾਂ ਟਾਈਪ ਨਹੀਂ ਗੀ।
ਹਾਂ ਚਾ ਬੱਛੀ ਆਂਗਾ ਬਾਈ, ਕੋਈ ਗਾਂ ਟੈਪ ਨਹੀਂ। ਹਾਂ ਇੱਥੇ ਵੀਰੇ ਬਾਹਠ ਹੀ ਇਹਦਾ, ਜੇ ਕੋਈ ਜੋੜਾ ਲਊਗਾ ਭਲਾ ਵੇਚਣ ਵਾਲਾ ਲੈ ਜੇ, ਇੱਕ ਵੀਹ ਦਾ ਜੋੜਾ ਦੇ ਦਿਆਂਗੇ, ਵਿੱਚੋਂ ਪੰਜ ਸੌ ਛੋੜ ਹੋਊਗੀ।
ਇਹਦਾ ਫਿਰ ਡਿਮਾਂਡ ਜੀ? ਹਾਂਜੀ, ਜਾਇਜ਼ ਡਿਮਾਂਡ ਆ।
ਹਾਂ
ਬਾਹਠ ਹੀ ਇਹਦਾ, ਬਾਹਠ ਹੀ ਇੱਕ ਦਾ, ਬਾਹਠ ਹੀ ਦੋ ਦਾ, ਜੋੜਾ ਲੈ ਜੂਗਾ ਇੱਕ ਲੱਖ ਵੀਹ ਹਜ਼ਾਰ ਦਾ ਹੋ ਜੂਗਾ ਜੇ ਕੋਈ ਵੇਚਣ ਵਾਲਾ ਲੈ ਜੇ, ਚਾਰ ਪੈਸੇ ਦੇਣ ਵਾਲੀ ਚੀਜ਼ ਆ।
ਬਾਈ ਪੰਜ ਸੌ ਛੋੜ ਹੋਊਗੀ, ਇਹਦੇ ਚੋਂ ਭੰਨਣ ਤੋੜਨ ਵਾਲਾ ਕੰਮ ਨਾ ਕਰੇ, ਆਪਾਂ ਤਾਂ ਮੰਨ ਕੇ ਚੱਲ ਖਿੱਚ ਕੇ ਹੀ ਦੱਸਤਾ। ਬਾਕੀ ਵੱਛੀ ਬਾਈ ਬਣਨੀ ਬਥੇਰੀ ਆ ਹਜੇ ਵੀ, ਲੈ ਕੋਈ ਐ ਨਹੀਂਗਾ ਵੀ ਲੱਤਾਂ ਛੱਡਣ ਵਾਲਾ ਕੰਮ, ਜਿੱਧਰ ਦੀ ਮਰਜ਼ੀ ਬੈਠੀ ਜਾ, ਕੋਈ ਥਣ ਪੂਰੇ ਚੰਗੇ ਵੱਛੀ ਦੇ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਠੀਕ ਹੈ ਵੀਰੇ। ਤੇ ਤਿੰਨ ਨੰਬਰ ਨਾਲ ਇਹਦਾ ਸੂਆ ਕਿੰਨਾ ਵੀਰੇ?
ਇਹ ਵੀਰੇ ਦੂਜਾ ਨਹੀਂ ਤੀਜਾ ਸੂਆ ਸੂਣੀ ਆ।
ਠੀਕ ਆ ਜੀ, ਵੱਡੀ ਆ ਵੈੜ ਵੀਰੇ ਵੀ।
ਹਾਂ ਦੂ ਹਾਂ
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹਦੇ ਬਾਈ ਦਸ ਦਿਨ ਪਏ ਆ ਜਿਹੜੇ ਦੱਸਣ ਮੁਤਾਬਕ ਆ ਮਾਲਕਾਂ ਦੇ। ਠੰਡੀ ਇਹ ਵੀ ਬਹੁਤ ਆ, ਜਿਵੇਂ ਮਰਜ਼ੀ ਬੈਠੀ ਜਾ ਲੈ।
ਠੀਕ ਆ ਜੀ, ਚੰਗੀ ਆ, ਛੋਟਾ ਛੋਟਾ ਗੁਲਾਬੀ ਥਣ ਆ, ਰੰਗ ਪ੍ਰਿੰਟ ਦੀ ਵੀ ਚੰਗੀ ਆ।
ਹੂੰ ਵੱਡੀ ਬਹੁਤ ਆ ਬਾਈ, ਮੰਨ ਕੇ ਚੱਲ ਉਹ ਤਾਂ ਮੰਨ ਕੇ ਚੱਲ ਨਾ ਵੱਡੀਆਂ ਨਾ ਛੋਟੀਆਂ ਵਿਚਾਲੜਾ ਮਿਲਿਆ, ਇਹ ਵੱਡੀ ਆ ਵੈੜ।
ਇਹ ਵੱਡੀ ਆ ਜੀ, ਵੇਲ ਵੂਲ ਵੀ ਬਹੁਤ ਆ ਬਈ।
ਹਾਂ ਦੁੱਧ ਵੀਰੇ ਤੇਈ ਕਿਲੋ ਦੱਸਦੇ ਦੂਜੇ ਸੂਏ ਦਾ ਬੰਦੇ ਉਹ।
ਕਿੰਨਾ ਬਾਜੂ ਦੁੱਧ ਜੀ ਦਿੱਤਾ ਹੋਊਗਾ ਬਈ, ਕੋਈ ਹਰਜ ਨੀਗਾ।
ਹਾਂ ਤੇ ਮੰਨ ਕੇ ਚੱਲ ਕੋਈ ਵੀਹ ਮੰਨ ਕੇ ਲੈ ਲਵੇ, ਕੋਈ ਬਾਈ ਮੰਨ ਕੇ ਲੈ ਲਵੇ, ਉਹਨਾਂ ਨੇ ਪੱਚੀ ਛੱਬੀ ਕਿਲੋ ਦੀ ਗਾਰੰਟੀ ਲਈ ਆ ਬੰਦਿਆਂ ਨੇ।
ਵੈੜ ਵੀਰੇ ਚੰਗੀ ਆ, ਬਰੀਡ ਵਾਲੀ ਵੈੜ ਆ, ਬਾਕੀ ਬਰੀਕੀਆਂ ਚੰਗੀਆਂ, ਛੋਟਾ ਜਿਹਾ ਕੰਨ ਆ। ਬਾਕੀ ਲੈਗ ਸਕੋਰ ਚੈੱਕ ਕਰ ਲਓ, ਰੀੜ ਦੀ ਹੱਡੀ ਤੋਂ ਸਟੇਟਨੈਸ ਚੈੱਕ ਕਰ ਲਓ। ਸਮਾਂ ਜ਼ਰੂਰ ਪੰਜ ਚਾਰ ਦਿਨ ਲੈ ਜੂ, ਜੇ ਕਿਤੇ ਪੰਜਾਂ ਚਾਰਾਂ ਦਿਨਾਂ ਨੂੰ ਵੀਡੀਓ ਪਾਉਂਦੇ ਤਾਂ ਐਨ ਪੱਟਾਂ 'ਚ ਫਸਿਆ ਪਿਆ ਹੋਣਾ ਸੀ।
ਬਾਈ ਆਪਾਂ ਤਿਆਰ ਕਰਕੇ ਉਹ ਬੈਠਾਂ ਦਾ ਪਾਤੀ ਲਿਆ, ਤੂੰ ਕੱਦ ਦੇ ਹਿਸਾਬ ਨਾਲ ਲਾ ਲਾ ਵੀ ਕਿੱਡੀ ਆ, ਉੱਤੋਂ ਵੀ ਪੱਧਰ ਆ, ਐ ਮੰਨ ਕੇ ਤਾਂ ਥੱਲੋਂ ਵੀ ਸਾਫ਼ ਆ, ਕੋਈ ਐ ਨੀ ਗਾ ਵੀ ਕੋਈ ਤਿੰਨਾਂ ਪਸ਼ੂਆਂ ਦੇ ਥੱਲੋਂ ਬਹਿ ਕੇ ਉੱਠ ਖੜੂਗਾ, ਇੰਨੀ ਗਾਰੰਟੀ ਹੋਊਗੀ।
ਸਹੀ ਗੱਲ, ਠੀਕ ਆ ਵੀਰੇ,
ਪਰ ਪਿੱਛੇ ਦੀ ਗੱਭਣਾਂ ਦੀ ਗਾਰੰਟੀ ਆ। ਹੋਰ ਦੱਸ।
ਠੀਕ ਆ ਜੀ। ਤੇ ਇਹਦੀ ਡਿਮਾਂਡ ਵੀਰੇ?
ਇਹ ਬਾਈ ਸੱਤਰ ਦੀ ਦੇ ਦਿਆਂਗੇ ਯਾਰ, ਤਿਆਰ ਹੁੰਦੀ ਤਾਂ ਆਪਾਂ ਵੀ ਪਚਾਸੀ ਮੰਗ ਲੈਂਦੇ, ਪਰ ਸੱਤਰ ਦੀ ਦੇ ਦਿਆਂਗੇ ਹੁਣ।
ਠੀਕ ਫੇਰ ਤਾਂ ਵੀਰੇ ਕੋਈ ਮੁੱਲ, ਜਿਹਦੇ ਬੱਚਾ ਮੂਹਰੇ ਹੋਇਆ ਉਹਦੇ ਤਾਂ ਇਹਦਾ ਕੋਈ ਮੁੱਲ ਹੀ ਨਹੀਂ ਹੋਣਾਗਾ।
ਹੂੰ
ਤੇ ਬਾਕੀ ਅੱਜ ਸੱਤਰ ਹਜ਼ਾਰ ਦੀ ਮਿਲ ਜੂ, ਜਾਇਜ਼ ਡਿਮਾਂਡ ਆ। ਪਸ਼ੂ ਦੀ ਡਿਮਾਂਡ ਪਸ਼ੂ ਦੇ ਹਿਸਾਬ ਨਾਲ ਹੁੰਦੀ। ਹੁਣ ਵੀਰੇ ਚੰਗੇ ਆ, ਚੰਗੇ ਪਸ਼ੂ ਦੀ ਡਿਮਾਂਡ ਚੰਗੀ ਹੋਊਗੀ, ਜੇ ਕੋਈ ਲਿੱਸੇ ਫਿੱਕੇ ਡਿੱਗਦੇ ਢੱਕਦੇ ਹੋਏ
ਬਾਈ ਕਈ ਹੁਣ ਇਹ ਚੋਂ ਵੀ ਕਹਿਣ ਲੱਗ ਰਹੇ ਜਾਇਜ਼ ਕਰ ਲੈ, ਜਾਇਜ਼ ਕਰ ਲੈ, ਜਾਇਜ਼ ਤਾਂ ਤੂੰ ਮੈਨੂੰ ਦੱਸ ਦੇ ਵੀ ਐਡੀ ਵਹਿੜ ਆਪਾਂ ਨੂੰ ਵੀ ਕਿੰਨੀ ਕੁ ਮੰਦੀ ਦੇਤੀ ਹੋਊ ਕਿਸੇ ਨੇ। ਹੁਣ ਆਪਾਂ ਤੂੰ ਵੀ ਵੀਡੀਓ ਬਣਾਉਣੀ ਆ, ਕਿੱਡੀ ਵਹਿੜ ਆ ਹਿਸਾਬ ਲਾ ਲੈ, ਸਿਰ ਤੋਂ ਲੈ ਕੇ ਪੈਰਾਂ ਤੱਕ ਕਰਾਂ ਇੱਕੋ ਜੀ ਆ, ਕੋਈ ਐ ਨਹੀਂ ਲੈ।
ਆ, ਫ੍ਰੀ ਤਾਂ ਕੋਈ ਦਿੰਦਾ ਨਹੀਂ ਅੱਜ ਕੱਲ। ਸਹੀ ਗੱਲ ਆ ਜੀ। ਉਹ ਚਲੋ ਚਾਹ ਪਾਣੀ ਆ ਦੋ ਚਾਰ ਹਜ਼ਾਰ ਦਾ, ਹੋਰ ਇਹ ਚ ਕੀ ਹੈ।
ਉਹੀ ਤਾਂ ਗੱਲ ਆ ਬਾਈ, ਆਪਾਂ ਕੋਈ ਐ ਨਹੀਂ, ਆਪਾਂ ਨੂੰ ਜਾਇਜ਼ ਹੁੰਦਾ ਵੀ ਚੱਲ ਆਈ ਜਾਵੇ ਜਾਈ ਜਾਵੇ, ਕੋਈ ਵੇਚਣ ਵਾਲੀ ਲੈ ਜੇ, ਅਗਲੇ ਨੂੰ ਵੀ ਰੋਟੀ ਬਣ ਜੂ, ਇਹ ਨਹੀਂ ਵੀ ਆਪਾਂ ਆਪਦਾ ਹੀ ਢਿੱਡ ਭਰ ਲਈਏ।
ਸਹੀ ਗੱਲ ਆ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।